ਆਹਦੇ ਪਹਿਲੇ ਇਹਨਾਂ ਨੂੰ ਪੁੱਛਿਆ ਤੇ ਇਹਨਾਂ ਨੇ ਮਨਾ ਕਰਤਾ ਮੈਂ ਕਿਹਾ ਟ੍ਰਾਂਸਫਰ ਹੋ ਗਈ ਤੇ ਟ੍ਰਾਂਸਫਰ ਵਾਇਲ ਮੈਂ ਓਕੇ ਹੈ ਤੁਸੀਂ ਆਪਣੇ ਬੈਂਕ ਨਾਲ ਗੱਲ ਕਰ ਲਓ ਜਾਂ ਇੱਥੇ ਆਏ ਤੇ ਇਹਨਾਂ ਨੇ ਆਖਿਆ ਵੀ ਨਹੀਂ ਆਹੀ ਨਹੀਂ ਇਹ ਕੰਮ ਕਰ ਚੜ ਗਏ ਮੈਨੂੰ ਕੁਝ ਨਹੀਂ ਦੱਸਿਆ ਤੇ ਇਹ ਕੱਪਰਸ ਨੂੰ ਆਪਣੇ ਵੱਡੇ ਮੁੰਡੇ ਲੈ ਕੇ ਆਈ ਨਹੀਂ ਤੇ ਉਹ ਇਹਨੇ ਫਿਰ ਪੁੱਛਿਆ ਉਹਨਾਂ ਕਿ ਤੁਹਾਡੀ ਮਾਂ ਮਾਤਰੀ ਜੀ ਦੇ 4 ਸਾਲ ਹੋ ਗਏ ਫਿਰ ਸਾਨੂੰ ਭਜਣਾ ਪੈ ਗਿਆ ਵੀ ਅਸੀਂ ਕਿੱਥੇ ਜਾਈਏ ਹੋ ਨਹੀਂ ਅਸੀਂ ਤਾਂ ਕਿਤੇ ਵੀ ਨਹੀਂ ਜਾ ਸਕਦੇ ਨਾ ਨਾ ਇਹ ਕਿੱਥੇ ਦੇਣਾ ਇਹ ਨਹੀਂ ਕਰ ਫੋਨ ਮੈਂ ਮੈਨੂੰ ਖਾਤਾ ਮੈਨੂੰ ਖਾਤਾ ਖੋਲ ਦੇ ਯਾਰੇ ਮੇਰੇ ਪੈਨਸ਼ਨ ਬਕ ਸਰਕਾਰ ਮੈਨੂੰ ਦੇ ਦੇ ਮੈਨੂੰ ਮੇਰੇ ਮਾਤਾ ਨੂੰ ਮੇਰੇ ਨੀਂਦ ਆ ਗਈ ਰਹੀ 8000 ਨਾ ਮੈਨੂੰ ਨੀਂਦ ਹੁੰਦੀ ਮੈਂ ਤਾਂ ਰੋਟਾ ਸਾਡੇ ਪੈਨਸ਼ਨ ਵਜੋਂ ਮੈਂ ਟੋਟ ਕੇ ਫਿਰ ਫਿਰ ਦਿੱਤੀ ਜਾਂ ਹੈ ਉਹ ਇਹ ਕੀ ਕਾਰਨ ਹੋ ਗਿਆ ਵਾ ਕੀ ਉਹ ਕਿੰਨੇ ਇਹ ਕੰਮ ਕਰਤਾ ਤੇ ਕਿੰਨੇ ਇਹ ਮਰਿਆ ਦਾ ਇਹ ਇਹਨਾਂ ਸਰਟੀਫਿਕੇਟ ਪਹੁੰਚਾਤਾ ਤੇ ਪੈਂਕੇ ਵਿੱਚ ਵੀ ਜਿਹੜਾ ਇਹਨਾਂ ਨੂੰ ਬਹੁਤ ਮਿਲ ਨਹੀਂ ਨਾ ਇਹਨਾਂ ਸੰਦੇਹ ਨਹੀਂ ਗਾਇਬ ਪਤਾ ਲੱਗਦਾ ਵੀ ਕਿੰਨੇ ਕਿੰਨੇ ਸਾਡੇ ਪੁੱਛਾ ਕੀਤਾ ਆ ਨੂੰ ਪਾਇਦੇ ਲੱਗੇ ਆ ਕਿ ਸਾਨੂੰ ਇਹ ਅਸੀਂ ਜਾਨਣਾ ਚਾਹੁੰਦੇ ਆ ਮਾਪੇ ਕਿੰਨੇ ਵੀ ਜਿਹੜੇ ਕੜਦੇ ਆ ਇਹਨਾਂ ਨੂੰ ਸਮਾਂ ਹੋ ਗਿਆ ਜਿਹੜੇ ਕੜਦੇ 6 ਮਹੀਨੇ ਹੋ ਗਏ ਜਿਹੜਾ ਤੁਹਾਨੂੰ ਮਰਿਆ ਇਕਰਾਰ ਕੀਤਾ ਹੋ ਕਿ ਨਾ ਜੀ ਕਿੰਨੇ ਚਿਰ ਤੋਂ ਮਰਿਆ ਚਾਰ ਚਾਰ ਆਏ ਉਸੇ ਮੈਡਮ ਨੇ ਵੱਡੀ ਨੇ ਉਹਦੇ ਨੇ ਦੱਸਿਆ ਪਰਸੂ ਉਹਨਿੰਨਾਂ ਦੀ ਗੱਲ ਕਰਨ ਗਏ ਸੀ ਜਿਹੜੇ ਮਰਿਆਂ ਤੇ ਗਏ ਆਏ ਆ ਸਾਡੇ ਹੁਣ ਖਾਤਾ ਮੈਂ ਤਾਂ ਨਹੀਂ ਫੋਲਣ ਦਾ ਗਰਾਂਦ ਨਹੀਂ ਆਹੀ ਨਹੀਂ ਫੋਲ ਸਕਦੇ ਪਰਵਾਦ ਜ ਮੇਰਾ ਇਹ ਬੇਟਾ ਵਾ ਮੇਰੀ ਨੋ ਵਾ ਮੇਰੇ ਇਹਦੇ ਦੋ ਬੇਟੇ ਆ ਤੇ ਕਿੱਦਕ ਮੇਰੇ ਛੋਟਾ ਬੱਚਾ ਜੀ ਆਪ ਹਾੜ ਦੇ ਮੇਰੀ ਹਾਂਜੀ ਤੇ ਬੇਟਾ ਜੀ ਨਹੀਂ ਮੇਰੇ ਪੋਤੇ ਵੀ ਨਹੀਂ ਠੀਕ ਹੈ ਨਾ ਇਹਦਾ ਵੀ ਚਿੰਤਾ ਮੈਨੂੰ ਰਹੀ ਨੇ ਹਾਂਜੀ ਹਾਂਜੀ ਇਹਨੂੰ ਕੈਂਸਰ ਦੀ ਨੁਕਸਾਂ ਹੈ ਨੂੰ ਜੀ ਆ ਦੂਜਾ ਗੁੱਜਾ ਉਹ ਤਾਂ ਇੰਦਾ ਕੀ ਆ ਤੇ ਇੱਥੇ ਹੀ ਹੁਣੇ ਉੱਤਰ ਉਹ ਚੇਰ ਲੱਗ ਗਿਆ ਪਤਾ ਨਹੀਂ ਕਿੱਥੇ ਚਲ ਗਿਆ ਬਾਈ ਅਸੀਂ ਤਾਂ ਕੱਲਿਆਂ ਵੀ ਜਾ ਉਹ ਤੇ ਚਲ ਜਾ ਉਹ ਤੇ ਬੰਦੇ ਗੁਈ ਗੱਲੀ ਚੱਲ ਜੀ ਹੋਈ ਨਾ ਕਿ ਤੁਸੀਂ ਵੇਖਿਆ ਹੋਗੇ ਕਿ ਤੇ ਫਿਰਦਾ ਕਿੱਥੇ ਸਰ ਅਨੁਛੇ ਮਹੀਨੇ ਸਾਡੀ ਮਾਤਾ ਦੀ 4 ਸਾਲ ਤੋਂ ਪੈਨਸ਼ਨ ਮਿਲਦੀ ਸੀ ਆਰ ਕੀ ਅਭੀ ਪਤਾ ਨਹੀਂ ਕੋਈ ਇਨਕੁਆਇਰੀ ਹੋਏਗੀ ਕਿ 6 ਮਹੀਨੇ ਤੋਂ ਪਹਿਲੇ ਮਹੀਨੇ ਤੋਂ ਆਦੀ ਮਾਤਾ ਵੀ ਪੈਨਸ਼ਨ ਕਰਤੀ ਗਈ ਅਸੀਂ ਬਹੁਤ ਕਾਰਵਾਈ ਕੀਤੀ 1 ਮਹੀਨਾ ਲੀਕਾ ਦੂਜੇ ਵੀ ਨਹੀਂ ਕਿ ਕਾਰਵਾਈ ਚਾਲੂ ਕਰਦੇ ਸਾਨੂੰ ਕਦੀ ਬੈਂਕ ਤੋਂ ਬੈਂਕ ਚਾਉਣਾ ਬੈਂਕ ਵਾਲਾ ਕਹਣਾ ਤੁਸੀਂ ਜਿੱਥੋਂ ਪੈਨਸ਼ਨ ਲਈ ਹੋਤਨੇ ਚਾਓ ਅਸੀਂ ਕਦੀ ਸ਼ਿਵਦਾ ਗੰਦੇ ਵਾਲਾ ਤੇਰੇ ਤੇ ਸਾਨੂੰ ਪ੍ਰਤਾਪਪੁਰ ਤੱਕ ਪਤਾ ਲੱਗਾ ਅਸੀਂ ਉਦੀ ਤੱਕ ਵੀ ਜਾ ਕੇ ਆ ਕੇ ਆਏ ਕਿ ਸਾਨੂੰ ਇਦਾਂ ਗੱਲ ਵਾ ਉਹ ਕਹਿੰਦੇ ਜਾਓ ਤੁਸੀਂ ਤੁਹਾਡਾ ਹੋ ਜਾਏਗਾ ਅਸੀਂ ਆ ਹੁਣ ਪਰਸੋਂ ਆਏ ਆ ਬੈਂਕ ਤੋਂ ਪਾਸੀ ਲੈਣ ਸਾਡੀ ਪਿਛਲੇ ਮਹੀਨੇ ਦੀ ਪਤਾ ਨਹੀਂ ਉਹ ਪਾਈ ਕਿ ਨਹੀਂ ਪਾਈ ਸਾਡੇ ਆਪਣੇ ਕੁਝ ਪੈਸੇ ਸਾਡੇ ਸੀਲ ਹੋ ਗਏ ਸਾਡਾ ਖਾਤਾ ਜਿਹੜਾ ਸੀਲ ਹੋ ਗਿਆ ਤੁਹਾਨੂੰ ਕਿਤੇ ਵੀ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ ਤੇ ਸਾਡਾ ਨਹੀਂ ਤੁਸੀਂ ਕਦਾਂ ਨਹੀਂ ਕਰਦੇ ਤੁਹਾਡੇ 4 ਸਾਲ ਹੋ ਗਿਆ ਤੁਹਾਡੀ ਮਤਵ ਦੀ ਵਿਆਸਤਾ ਹੋਈ ਆ 85000 ਰੁਪਇਆ ਸਾਡੀ ਵੱਲ ਬੈਂਕ ਕੇ ਲੋਨ ਕੱਢੀ ਜਾਂਦੀ ਵੀ ਤੁਸੀਂ ਕੁੱਝ ਹੀ ਲਾ ਲਈ ਆ ਪਰ ਅੱਜ ਅਸੀਂ ਆ ਕੇ ਬਾਦੀ ਮਰਾਈ ਅਸੀਂ ਸਰਕਾਰ ਤੱਕ ਬਾਹਰ ਲਾਈ ਆ ਕਿ ਸਾਡਾ ਇਹਦੀ ਮੁਸ਼ਕਲ ਦਾ ਹੱਲ ਕੀਤਾ ਜਾਵੇ ਜਿੱਥੇ ਵੀ ਅਧਿਕਾਰੀ ਕੋ ਗਲਤੀ ਹੋਈ ਆ ਉਹ ਆਪਣੀ ਗਲਤੀ ਸਦਾਰੇ ਤੇ ਸਾਡੀ ਟੈਨਸ਼ਨ ਬਹਾਲ ਕੀਤੀ ਜਾਵੇ ਅਸੀਂ ਕੈਂਸਰ ਦੇ ਮਰੀਜ਼ ਆ ਅਸੀਂ ਬਸਾਂ ਹੀ ਆਪਣਾ ਇਲਾਜ ਕਰਦੇ ਹਾਂ ਤੇ ਅਸੀਂ ਉਹ ਥੋੜੇ ਬਹੁਤੇ ਪੈਸੇ ਦੀ ਦਵਾਈ ਜਿੰਦੀ ਹੁੰਦੇ ਹਾਂ ਅੱਜ ਹੁਣ ਅਸੀਂ ਮੈਡਮ ਨੇ ਸਾਨੂੰ ਬੈਂਕ ਅਧਿਕਾਰੀ ਨੇ ਆਖਿਆ ਵੀ ਇੱਕ ਐਪਲੀਕੇਸ਼ਨ ਲਿਖ ਕੇ ਦੇਵੋ ਬੜੇ ਕੋਈ 1700 1500 ਰੁਪਇਆ ਲੈ ਕੇ ਅਸੀਂ ਉਹਦੀ ਹੁਣੇ ਦਵਾਈ ਜਾ ਕੇ ਲਿਆਉਣੀ ਆ ਤੇ ਅਸੀਂ ਆਪਣੀ ਦਵਾਈ ਤੋਂ ਵੀ ਕੁਝ ਦਿਨਾਂ ਤੋਂ ਅਸੀਂ ਵਾਂਝੇ ਪਏ ਆ ਵੀ ਅਸੀਂ ਪਰੇਸ਼ਾਨ ਆ ਕਿੱਸਾ ਕੀ ਨਹੀਂ ਆ ਇੰਨਾ ਦਰਦ ਦਾ ਵੀ ਸਾਨੂੰ ਤੇ ਅਸੀਂ ਆਹ ਹਾਰ ਕੇ ਮੀਡੀਅਮ ਦਾ ਵਿਆਸ ਹਾਰਾ ਲਿਆ ਤੇ ਅਸੀਂ ਸਰਕਾਰ ਤੱਕ ਆਵਾਜ਼ ਫੋਨ ਦਾ ਪੁੱਛ ਕੀਤੀ ਹੈ ਗਾਲੇ ਤੇ ਹੁਣ ਵੈਸੇ ਤੇ ਬੜਾ ਵਧੀਆ ਡੀਲ ਕੀਤਾ ਇੱਕ ਐਪਲੀਕੇਸ਼ਨ ਦੇ ਕੇ ਦਿੱਤਾ ਤੁਹਾਡੀ ਅਸੀਂ ਕੋਸ਼ਿਸ਼ ਮੇਲ ਭੇਜ ਕੇ ਉਧਰ ਕੋਸ਼ਿਸ਼ ਕਰਾਂਗੇ ਵੀ ਪੈਨਸ਼ਨ ਸਾਲੂ ਹੋ ਜੇ ਤੇ ਬਾਕੀ ਪੈਨਸ਼ਨ ਗਰੀ ਗੱਲ ਕੱਟੀ ਜਾਣ ਦੀ ਜਿਹੜਾ 85000 ਇਹਨਾਂ ਨਾਲ ਲੋਨ ਕੱਢਿਆ ਬਚੀ ਗਲਤ ਤਰੀਕੇ ਨਾਲ ਪੈਨਸ਼ਨ ਨਹੀਂ ਦੇ ਜੀ ਕੀ ਬੈਂਕ ਦੇ ਵਿੱਚ ਕੋਈ 1000 ਰੁਪਏ ਲੈ ਸਕਦਾ ਵਾ ਮਰੇਆ ਬੰਦੇ ਮਰੇ ਬੰਦੇ ਦੇ ਵੀ ਬੈਂਕਰ ਆਇਡੈਂਟੀਟੀ ਵੇਖ ਕੇ ਅੰਗੂਠਾ ਚੈੱਕ ਕਰਕੇ ਫੇਸ ਵੇਖ ਕੇ ਫੇਰ ਹੀ ਆਪਾਂ ਨੂੰ ਪੈਸੇ ਦਿੰਦੀ ਆ ਇੱਕ ਹੀ ਗੱਲ ਉਹ ਤਾਂ ਦਿੰਦੇ ਰਹੇ ਆ ਨੰਬਰ 2 ਇਹ ਆ ਵੀ ਸਭ ਤੋਂ ਵੱਡੀ ਇਹ ਆ ਕਿ ਤੇ ਆਪਣੀ ਮਿਸਟੇਕ ਆਈ ਆ ਕਿ ਜਿਹੜੀ ਇਹ ਮਾਤਾ ਨੂੰ 4 ਸਾਲ ਤੋਂ ਲੱਖਿਆ ਗਿਆ ਕਿ ਡੈਥ ਹੋ ਗਈ ਆ ਕੀ ਐ ਪੈਨਸ਼ਨ ਕੱਟਣ ਵਾਲੇ ਨੇ ਇਹਦਾ ਡੈਥ ਸਰਟੀਫਿਕੇਟ ਵੇਖਿਆ ਮੈਂ ਤੈਨੂੰ ਕਹਿਣਾ ਅਪੀਲ ਕਰਨਾ ਚਾਹੁੰਦਾ ਤੁਹਾਡੇ ਮਾਦਮਿੰਦੇ ਤੋਂ ਕਿ ਕਿਰਪਾ ਕਰਕੇ ਇਸ 'ਤੇ ਜ਼ਲ ਧਿਆਨ ਦਿੱਤਾ ਜਾਵੇ ਆਪਣਾ ਜੋ ਵੀ ਸਾਈਟਾਂ ਅਪਲੋਡ ਅਪਡੇਟ ਹੋਣ ਵਾਲੀਆਂ ਆ ਅਪਡੇਟ ਕੀਤੀਆਂ ਜਾਣ ਤਾਂ ਕਿ ਹੋਰ ਕਿਸੇ ਨੂੰ ਫਿਊਚਰ ਦੇ ਵਿੱਚ ਪ੍ਰੋਬਲਮ ਨਾ ਹੋ ਜੇ